ਸੱਤ ਫੁੱਟਾ ਸੱਤ ਕਿੰਨੇ ਦਾ ਦੱਸਿਆ ਸੀ?
ਸੱਤ ਪਚਾਨਵੇਂ ਹਜ਼ਾਰ ਦਾ ਜੀ।
ਸੱਤ ਪਚਾਨਵੇਂ ਹਜ਼ਾਰ ਦਾ, ਚਾਲੀ ਹਜ਼ਾਰ ਹੀ ਉਹਦੇ ਤੇ ਸਬਸਿਡੀ ਆ। ਤੇ ਅੱਠ ਫੁੱਟਾ ਹੈਗਾ ਲੱਖ ਰੁਪਏ ਦਾ, ਚਾਲੀ ਹਜ਼ਾਰ ਹੀ ਉਹਦੇ ਤੇ ਆ। ਸੱਠ ਹਜ਼ਾਰ ਦਾ ਇੱਕ ਮਿਲ ਜੂ ਤੁਹਾਨੂੰ, ਇੱਕ ਪਚਵੰਜਾ ਹਜ਼ਾਰ ਦਾ ਮਿਲ ਜੂਗਾ।
ਹਾਂ, ਇਹਦੇ ਵਿੱਚ ਮਾਡਲ ਦੇ ਵਿੱਚ ਫਰਕ ਹੈ। ਇਹ ਟੌਪ ਮਾਡਲ ਹੈਗਾ, ਪੈਪ ਦਾ ਫਰੇਮ ਹੈਗਾ ਇਹਦੇ ਵਿੱਚ ਵੀ, ਔਰ ਲਿੰਕਾਂ ਵਗੈਰਾ ਹੈਗੀਆਂ, ਲੇਜ਼ਰ ਕਟਿੰਗ ਲਿੰਕਾਂ ਹੈਗੀਆਂ, ਲਿੰਕਾਂ ਹੋ ਗਏ, ਪੈਨਲ ਹੋ ਗਏ, ਸਾਰੇ ਮਸ਼ੀਨੀ ਤਿਆਰ ਕੀਤੇ ਹੋਏ ਆ।
ਠੀਕ ਹੈ, ਠੀਕ ਹੈ,
ਰੇਟ ਲਗਭਗ ਤੁਹਾਨੂੰ ਅੱਜ ਦਾ ਜੇ ਤੁਹਾਨੂੰ ਦੱਸਾਂ ਤਾਂ ਇਹ ਤੁਹਾਨੂੰ ਚਾਲੀ ਕੁ ਹਜ਼ਾਰ ਰੁਪਈਏ ਦਾ ਸੈੱਟ ਪਊਗਾ।
ਠੀਕ ਹੈ। ਤੇ ਜਿਹੜੇ ਟੌਪ ਮਾਡਲ ਆ
ਇਹ ਤੁਹਾਨੂੰ ਪਊਗਾ ਕੋਈ ਦੋ ਹਜ਼ਾਰ ਰੁਪਏ ਪਲੱਸ ਪਊਗਾ, ਬਿਆਲੀ ਹਜ਼ਾਰ ਦੇ ਨੇੜੇ ਪਊਗਾ। ਕੰਪਨੀ ਵੈਨਿਊ ਆਪਣਾ ਸਪੈਸ਼ਲ ਕਲਰ ਜਿਹੜਾ ਹੈਗਾ, ਇਹ ਕਲਰ ਹੈਗਾ।
ਕਰਦੇ ਆ ਉਹ ਆ, ਠੀਕ, ਪਛਾਣ ਆ ਜਿੱਥੋਂ ਨੈਸ਼ਨਲ ਦੀ।
ਹਾਂ, ਜਿੱਥੋਂ ਪਛਾਣ ਹੈਗੀ ਹੈ।
ਠੀਕ ਆ। ਸਬਸਿਡੀ ਹੈਗੀ ਆ ਕੋਈ ਇਹਦੇ ਤੇ?
ਸਬਸਿਡੀ ਹੈਗੀ ਹੈ ਬਾਈ ਜੀ, ਸੱਤ ਫੁੱਟ ਤੇ ਅੱਠ ਫੁੱਟ ਦੇ ਜਿਹੜੇ ਰੋਟਾਵੇਟਰ ਹੈਗੇ ਆ, ਰਾਜਸਥਾਨ ਦੇ ਵਿੱਚ ਆਪਣੇ ਸਬਸਿਡੀ ਅਪਰੂਵਡ ਹੈਗੀ ਹੈ ਤੇ ਲਗਭਗ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਿਆ ਸਬਸਿਡੀ ਇਸ 'ਤੇ ਮਿਲਦੀ ਹੈ।
ਠੀਕ ਹੈ, ਇਹਨਾਂ ਤੇ।
ਹਾਂਜੀ।
ਬਈ ਊਂ ਰੇਟ ਦੀ ਅੱਜ ਦੀ ਗੱਲ ਕਰੀਏ ਕਿੰਨੇ ਦਾ ਸੱਤ ਫੁੱਟਾ ਤੇ ਅੱਠ ਫੁੱਟਾ?
ਸੱਤ ਫੁੱਟਾ ਰੇਟ ਜਿਹੜਾ ਹੈਗਾ ਪਚਾਨਵੇਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ ਆਪਣੇ ਰੋਟਾਵੇਟਰ ਜਿਹੜੇ ਹੈਗੇ ਆ।
ਠੀਕ ਠੀਕ ਹੈ।
ਹਾਂਜੀ, ਔਰ ਅੱਠ ਫੁੱਟਾ ਜਿਹੜਾ ਹੈਗਾ ਇੱਕ ਲੱਖ ਰੁਪਈਏ ਤੋਂ ਸ਼ੁਰੂ ਹੋ ਜਾਂਦਾ ਹੈ।
ਵੀ ਰੇਟ ਦਾ ਵੀ ਬਈ ਤੂੰ ਤਾਂ ਵਾਹਵਾ ਫਰਕ ਕਰੀ ਬੈਠਾ, ਜਿਵੇਂ ਹੁਣ ਉਧਰ ਸਾਡੇ ਬਣਾਉਂਦਾ, ਸਾਡੇ ਤਾਂ ਸਵਾ ਲੱਖ ਤੋਂ ਕੋਈ ਘੱਟ ਬੋਲਦਾ ਹੀ ਨਹੀਂ ਅੱਠ।
ਹਾਂਜੀ, ਬਿਲਕੁਲ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡੇ ਆਪਣੇ ਚੈਨਲ Royal Farmer TV ਤੇ। ਤੇ ਅੱਜ ਖੜੇ ਸੀ ਮੰਡੀ Sangria, ਤੇ ਲੋਕੇਸ਼ਨ ਤੁਹਾਨੂੰ ਪਹਿਲਾਂ ਦੱਸ ਦਈਏ, ਇਹ ਟਿੱਬੀ ਵਾਲੀ ਰੋਡ ਵੱਜਦੀ ਆ ਤੇ ਇੱਧਰ ਟਿੱਬੀ ਵਾਲਾ ਬੱਸ ਸਟੈਂਡ ਆ, ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ। ਤੇ ਨੈਸ਼ਨਲ ਇੰਪਲੀਮੈਂਟ ਤੁਸੀਂ ਬੋਰਡ ਦਿਖਾ ਦਿਓ ਇੱਕ ਵਾਰ। ਤੇ ਸਾਡੇ ਨਾਲ ਮੌਜੂਦ ਆ ਸਾਡੇ ਭਰਾ ਬਾਈ ਬਲਜਿੰਦਰ। ਹੋਰ ਬਾਈ ਕੀ ਹਾਲ ਆ?
ਠੀਕ ਹੈ ਬਾਈ ਜੀ, ਵਧੀਆ
ਤੇ ਠੀਕ ਹੋ?
ਵਧੀਆ ਬਾਈ, ਆਪਣੇ ਦੱਸੋ।
ਵਧੀਆ ਜੀ। ਤੇ ਮਿੱਤਰੋ, ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਤੋਤੇ ਹਲ, ਰੂਟਾਵੇਟਰ ਤੇ ਤਵੀਆਂ। ਤੇ ਇੱਕ ਤੁਹਾਨੂੰ ਗੱਲ ਕਲੀਅਰ ਕਰ ਦਈਏ, ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਅੱਜ ਦੇ ਰੇਟ ਆ ਇਹ, ਕੱਲ ਨੂੰ ਰੇਟ ਵੱਧ ਵੀ ਸਕਦੇ ਆ ਤੇ ਰੇਟ ਘਟ ਵੀ ਸਕਦੇ ਆ। ਤੇ ਬਾਈ ਕਰਕੇ ਸ਼ੁਰੂ ਇਧਰੋਂ,
ਬਿਲਕੁਲ ਬਾਈ, ਕਰੋ ਸ਼ੁਰੂ।
ਕਿਵੇਂ ਕੁਛ ਆ ਜੀ ਇਹ?
ਇਹ ਤੋਤੇ ਹਲ ਹੈ, ਇਹ ਆਪਣੇ ਜਿਵੇਂ ਪੰਜਾਬੀ ਚੁੰਝੂ ਵੀ ਕਹਿ ਦਿੰਦੇ ਇਹਨੂੰ, ਤੋਤੇ ਹਲ ਵੀ ਕਹਿ ਦਿੰਦੇ ਆ।
ਠੀਕ ਹੈ, ਚੁੰਝੂ ਕਹਿ ਦਿੰਨੇ ਆ,
ਕਈ ਏਰੀਏ ਦੇ ਵਿੱਚ ਇਹਨੂੰ ਪੰਜਾ, ਸੱਤਾ, ਬਸ ਚੀਜ਼ਲ ਪਲਾਉ ਵੀ ਕਹਿ ਦਿੰਦੇ ਆ।
ਚੀਜ਼ਲ ਪਲਾਊ ਵੀ ਇਹ ਕਹਿ ਕਹਿ ਚੀਜ਼ਲ ਪਲਾਊ ਕਹਿ ਦਿੰਦੇ ਆ।
ਬਿਲਕੁਲ, ਨਾਮ ਅੱਡ ਅੱਡ ਹੈ, ਚੀਜ਼ ਇੱਕ ਹੀ ਹੈ, ਕੰਮ ਇੱਕ ਹੀ ਕਰਦੇ ਆ।
ਠੀਕ ਹੈ।
ਹੂੰ ਤੇ
ਤੇ ਕੀ ਖਾਸੀਅਤ ਆ ਬਈ ਦੂਜਿਆਂ ਨਾਲੋਂ ਆਪਣੇ ਸੰਦਾਂ 'ਚ?
ਖਾਸੀਅਤ ਇਹਦੇ ਵਿੱਚ ਆਪਣੀ ਦੂਜਿਆਂ ਨਾਲੋਂ ਇਹ ਹੈਗੀ ਹੈ ਕਿ ਜਦੋਂ ਚੱਲਦੇ ਆ ਤੇਲ ਦਾ ਖਰਚਾ ਘੱਟ ਹੈ, ਚੱਲਣ ਦੇ ਵਿੱਚ ਟਰੈਕਟਰ ਦਾ ਜ਼ੋਰ ਘੱਟ ਲੱਗਦਾ।
ਠੀਕ ਹੈ, ਠੀਕ ਹੈ,
ਇਹ ਖਾਸੀਅਤ ਜਿਹੜੀ ਹੈਗੀ ਹੈ, ਮੇਨ ਖਾਸੀਅਤ ਹੀ ਇਹ ਹੈ।
ਵੀ ਇਹਦੇ ਡੀਜ਼ਲ ਖਰਚਾ ਘਟੂਗਾ।
ਬਿਲਕੁਲ ਬਿਲਕੁਲ ਜੀ, ਸੁੱਕੇ 'ਚ ਮਾਰੋ, ਕਿਵੇਂ ਮਰਜ਼ੀ ਮਾਰੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਠੀਕ ਹੈ।
ਹੂੰ
ਤੇ ਬਈ ਰੰਗ ਬਹੁਤ ਚਮਕ ਰਿਹਾ ਹੈਗਾ, ਕਿਹੜਾ ਟੂਕੇ ਕੀਤਾ ਇਹਦੇ ਤੇ?
ਰੰਗ ਇਹ ਸਪੈਸ਼ਲ ਹੈ, ਟੂ ਕੇ ਦੀ ਕੁਆਲਿਟੀ ਦੇ ਰੰਗ ਹੈ, ਪੀਯੂ ਪੇਂਟ ਬੋਲਦੇ ਆ ਇਹਨਾਂ ਨੂੰ, ਤੇ ਸਪੈਸ਼ਲ ਕਲਰ ਹੈ ਇਹ ਆਪਣੇ ਤਿਆਰ ਕੀਤੇ ਹੋਏ।
ਠੀਕ ਹੈ, ਫਿਨਿਸ਼ਿੰਗ ਚੰਗੀ ਆ ਨਾ ਰੰਗ ਦੀ।
ਬਿਲਕੁਲ ਬਿਲਕੁਲ ਬਾਈ ਜੀ, ਵਧੀਆ।
ਤੇ ਕਿੰਨਾ weight ਆ ਜੀ ਇਹਨਾਂ ਦਾ?
ਇਹਦਾ weight ਚਾਰ ਕੁਇੰਟਲ ਦੇ ਨੇੜੇ weight ਹੈ ਇਹਦਾ। ਇਹ ਫੱਟੀ ਜਿਹੜੀ ਲੱਗੀ ਵੀ ਇਹ ਬੱਤੀ ਐਮ ਐਮ ਸਵਾ ਇੰਚੀ ਬੋਲ ਦਿੰਦੇ ਆ ਇਹਨੂੰ।
ਮੈਂ ਅੱਗੇ ਦੇਖੀ ਜਾਂਦਾ, ਮੈਂ ਵੀ ਇਹ ਕੋਈ ਲਾਉਂਦਾ ਹੀ ਨਹੀਂ ਇਹ ਜੀ ਤਾਂ ਯਾਰ।
ਹਾਂ, ਇਹ ਇੱਕ ਆਮ ਤਾਂ ਜਿਵੇਂ ਪਤਲੀਆਂ ਫੱਟੀਆਂ ਚੱਲਦੀਆਂ ਹੈਗੀਆਂ, ਤਾਂ ਇਹ ਮੋਟੀ ਫੱਟੀ ਦੇ ਸਪੈਸ਼ਲ ਤਿਆਰ ਕੀਤੇ ਹੋਏ ਸੈੱਟ ਹੈ।
ਹੂੰ ਹੂੰ ਠੀਕ ਹੈ।
ਇਹ ਮਤਲਬ ਜੇ ਮੰਨ ਲਓ ਅੱਜ ਕੱਲ੍ਹ ਕੀ ਹੈਗਾ ਨਾ ਕਿ ਬੰਦੇ ਜਾਣ ਵੀ ਟਰੈਕਟਰ 'ਤੇ ਬਹਿ ਜਾਂਦੇ ਆ, ਜ਼ਰੂਰੀ ਤਾਂ ਹੈ ਨਹੀਂਗਾ ਕਿ ਹਾਂ ਵੀ ਸਾਰੇ ਜਾਣਕਾਰੀ ਹੁੰਦੇ ਆ।
ਹਾਂ ਹਾਂ ਹਾਂ
ਕਈ ਵਾਰ ਡੈਕ ਦੀ ਆਵਾਜ਼ ਕਰ ਲੈਂਦੇ ਤੇਜ਼, ਠੀਕ ਹੈ, ਹਾਂ, ਤੇ ਫਿਰ ਸਿੱਧਾ ਕਰਕੇ ਫੜਾ ਦਿੰਦੇ ਆ।
ਤੇ ਤਣੇ ਚੜ ਗਿਆ ਕਿਤੇ ਹਨਾ, ਜਾਂ ਕਿਤੇ ਹੋਰ ਅੜਾਤਾ। ਠੀਕ ਹੈ
ਤਾਂ ਇਹ ਕੀ ਥੋੜ੍ਹੇ ਮੋਟਾਈ ਦੇ ਵਿੱਚ ਦੇ ਤੇ, ਤਾਂ ਇਹ ਕੀ ਟਰੈਕਟਰ ਰੁਕ ਜੂਗਾ।
ਠੀਕ ਹੈ। ਵੀ ਟਰੈਕਟਰ ਨੂੰ ਰੋਕ ਦੇਣਗੇ ਇਹ, ਟੁੱਟਦੇ ਨਹੀਂ?
ਹਾਂ, ਟਰੈਕਟਰ ਨੂੰ ਰੋਕ ਦੇਣਗੇ, ਟੁੱਟਦੇ ਨਹੀਂਗੇ।
ਜੇ ਟੁੱਟ ਗਏ ਫਿਰ
ਟੁੱਟ ਕੇ ਜੇ ਬਾਹਲਾ ਧੱਕਾ ਕਰੋਗੇ ਤਾਂ ਟੁੱਟਣਗੇ।
ਗਾਰੰਟੀ ਹੈ ਨਹੀਂ ਟੁੱਟਣ ਦੀ?
ਗਰੰਟੀ ਟੁੱਟਣ ਦੀ ਜੇ ਆਪਾਂ ਅੜਾ ਕੇ ਤੋੜਾਂਗੇ ਤਾਂ ਉਸ ਚੀਜ਼ ਦੀ ਕੋਈ ਗਰੰਟੀ ਨਹੀਂ ਹੁੰਦੀ ਗੀ।
ਠੀਕ, ਜੇ ਮੰਨ ਕੇ ਚੱਲੋ ਵੀ ਐ
ਹਾਂ, ਬਾਣ ਦੇ ਵਿੱਚ ਚੱਲਦੇ ਬਾਣ ਦੇ ਵਿੱਚ ਚੱਲਦੇ ਦੀ ਗਰੰਟੀ ਹੁੰਦੀ ਹੈ, ਉਹਦੀ ਟੁੱਟਣ ਦੀ ਗਰੰਟੀ ਆਪਣੀ। ਚੱਲਦੇ ਬਾਣ ਦੇ ਵਿੱਚ ਨਹੀਂ ਟੁੱਟਦਾ ਗਾ।
ਜਿਵੇਂ ਹੁਣ ਆਪਾਂ ਵਾਹੀ ਜਾਂਦੇ ਆ ਨੇ ਜਾਣੀ ਕਿਤੋਂ ਕੋਈ ਆਹ ਨਟ ਟੁੱਟ ਗਏ, ਉਹ ਆਪਣੀ ਗਾਰੰਟੀ ਆ।
ਹਾਂ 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 ਉਹ ਗਰੰਟੀ ਹੋ ਗਈ ਹੈ।
ਤੇ ਜੇ ਆਪਾਂ ਕਿਤੇ ਅੜਾ ਕੇ ਤੋੜੇ, ਉਹ ਤਾਂ ਗੱਲ ਵੱਖਰੀ।
ਅੜਾ ਕੇ ਤਾਂ ਹੁਣ ਆਪਾਂ ਤੋੜਾਂਗੇ ਤਾਂ ਉਹਦੀ ਤੁਹਾਨੂੰ ਪਤਾ ਹੀ ਹੈ ਫਿਰ ਉਹ ਕਾਲ ਚੀਜ਼ ਦੀ ਗਰੰਟੀ ਹੈ।
ਹਾਂ ਹਾਂ ਤੇ ਇੱਕ ਆਹ ਮਾਡਲ 'ਚ ਫਰਕ ਆ ਬਈ ਕੁਛ?
ਹਾਂ, ਇਹਦੇ ਵਿੱਚ ਮਾਡਲ ਦੇ ਵਿੱਚ ਫਰਕ ਹੈ। ਇਹ ਟੌਪ ਮਾਡਲ ਹੈਗਾ, ਪੈਪ ਦਾ ਫਰੇਮ ਹੈਗਾ ਇਹਦੇ ਵਿੱਚ ਵੀ, ਔਰ ਲਿੰਕਾਂ ਵਗੈਰਾ ਹੈਗੀਆਂ, ਲੇਜ਼ਰ ਕਟਿੰਗ ਲਿੰਕਾਂ ਹੈਗੀਆਂ, ਲਿੰਕਾਂ ਹੋ ਗਏ, ਪੈਨਲ ਹੋ ਗਏ, ਸਾਰੇ ਮਸ਼ੀਨੀ ਤਿਆਰ ਕੀਤੇ ਹੋਏ ਆ।
ਠੀਕ ਹੈ ਠੀਕ ਹੈ ਠੀਕ ਹੈ। ਇਹਨਾਂ ਦਾ weight ਕਿੰਨਾ ਜੀ?
ਹਾਂ, weight ਇਹਨਾਂ ਦਾ ਵੀ ਚਾਰ ਕੁਇੰਟਲ ਹੈਗਾ, ਚਾਰ ਕੁਇੰਟਲ ਦੇ ਨੇੜੇ ਇਹਨਾਂ ਦਾ weight ਹੈਗਾ।
ਠੀਕ ਹੈ ਠੀਕ ਹੈ। ਤੇ ਆਪਾਂ ਰੇਟ ਦੀ ਗੱਲ ਕਰੀਏ, ਇਹਨਾਂ ਦਾ ਕੀ ਰੇਟ ਪਊਗਾ ਬਾਈ? ਰੇਟ ਉਹੋ ਜਿਹਾ ਦੇਣਾ ਆਪਣੇ ਜਿਹੜੇ ਵੀਡੀਓ ਦੇਖ ਕੇ ਆਉਣ ਵੀ ਉਹਨਾਂ ਨੂੰ ਫਾਇਦਾ ਹੋਵੇ।
ਬਿਲਕੁਲ ਬਿਲਕੁਲ ਬਿਲਕੁਲ। ਰੇਟ ਲਗਭਗ ਤੁਹਾਨੂੰ ਅੱਜ ਦਾ ਜੇ ਤੁਹਾਨੂੰ ਦੱਸਾਂ ਤਾਂ ਇਹ ਤੁਹਾਨੂੰ ਚਾਲੀ ਕੁ ਹਜ਼ਾਰ ਰੁਪਈਏ ਦਾ ਸੈੱਟ ਪਊਗਾ।
ਠੀਕ ਹੈ। ਤੇ ਜਿਹੜੇ ਟੌਪ ਮਾਡਲ ਆ?
ਇਹ ਤੁਹਾਨੂੰ ਪਊਗਾ ਕੋਈ ਦੋ ਹਜ਼ਾਰ ਰੁਪਏ ਪਲੱਸ ਪਊਗਾ, ਬਿਆਲੀ ਹਜ਼ਾਰ ਦੇ ਨੇੜੇ ਪਊਗਾ ਸੈੱਟ ਇਹ।
ਠੀਕ ਆ।
ਹੂੰ
ਤੇ ਇਹ ਬਈ ਪੇਂਟ ਅਗਲਾ ਆਪਦੀ ਮਰਜ਼ੀ ਦਾ ਕਰਾ ਸਕਦਾ?
ਪੇਂਟ ਆਪਦੀ ਮਰਜ਼ੀ ਦਾ ਵੀ ਤੁਸੀਂ ਕਰਵਾ ਸਕਦੇ ਹੋ।
ਠੀਕ ਹੈ ਵੀ
ਕਿ ਤੁਹਾਡੇ ਕੋਲ ਮੰਨ ਲਓ ਕੋਈ ਸਵਰਾਜ ਟਰੈਕਟਰ ਹੈ, ਰੈੱਡ ਕਲਰ ਦਾ ਹੈ ਤਾਂ ਰੈੱਡ ਕਰਵਾ ਸਕਦੇ ਹੋ, ਜੌਨ ਡੀਅਰ ਕਲਰ ਹੈਗਾ, ਜੌਨ ਡੀਅਰ ਟਰੈਕਟਰ ਹੈ ਤਾਂ ਜੌਨ ਡੀਅਰ ਕਲਰ ਕਰਵਾ ਸਕਦੇ ਹੋ ਤੁਸੀਂ।
ਠੀਕ। ਵੈਸੇ ਉਹ ਜਿਹੜਾ ਆਪਾਂ ਆਪਦੀ ਕੰਪਨੀ ਵੱਲੋਂ ਰੰਗ ਕਰਦੇ ਆ ਉਹ ਆ?
ਕੰਪਨੀ ਵੱਲੋਂ ਆਪਣਾ ਸਪੈਸ਼ਲ ਕਲਰ ਜਿਹੜਾ ਹੈਗਾ ਇਹ ਕਲਰ ਹੈਗਾ।
ਠੀਕ, ਪਛਾਣ ਆ ਜਿੱਥੋਂ ਨੈਸ਼ਨਲ ਦੀ।
ਹਾਂ, ਜਿੱਥੋਂ ਪਛਾਣ ਹੈਗੀ ਹੈ।
ਠੀਕ ਆ। ਤੇ ਅੱਗੇ ਮਿੱਤਰੋ ਰੂਟਾਵੇਟਰ ਟੰਗ ਰੱਖਿਆ ਤਾਂ। ਹਾਂ
ਹਾਂਜੀ, ਇਹ ਸਪੈਸ਼ਲ ਰੂਟਾਵੇਟਰ ਤਿਆਰ ਕੀਤੇ ਹੋਏ ਆ, ਪਾਊਡਰ ਕੋਟਡ ਕਲਰ ਦੇ ਵਿੱਚ ਹੈ, ਹੈਵੀ ਡਿਊਟੀ ਰੋਟਾਵੇਟਰ ਹੈਗੇ ਆ।
ਠੀਕ ਹੈ। ਗੇਅਰ ਹੋਵੇ ਜਿਵੇਂ ਸੁਪਰ ਸੀਡਰ ਦਾ ਗੇਅਰ ਹੁੰਦਾ ਉਸ ਤਰ੍ਹਾਂ।
ਹਾਂ, ਸਾਰੇ ਹੈਵੀ ਹੈਵੀ ਦੇ ਵਿੱਚ ਹੈਗੇ ਆ ਇਹ।
ਠੀਕ ਹੈ। ਮੈਂ ਕੈਮਰਾਮੈਨ ਨੂੰ ਕਹੂੰ ਬਈ ਪਿੱਛੋਂ ਦਿਖਾਈ ਮਾੜਾ ਜਿਹਾ ਉਧਰੋਂ।
ਇਹ ਸੱਤ ਫੁੱਟ ਅੱਠ ਫੁੱਟ ਦੋਨੇ ਸਾਈਜ਼ਾਂ ਦੇ ਵਿੱਚ ਹੈ, ਸੱਤ ਫੁੱਟ ਵੀ ਹੈ, ਅੱਠ ਫੁੱਟ ਵੀ ਹੈ।
ਠੀਕ ਹੈ।
ਬਾਕੀ ਔਨ ਰਿਕੁਆਇਰਮੈਂਟ ਜੇ ਅਗਲੇ ਨੂੰ ਵੱਡਾ ਛੋਟਾ ਚਾਹੀਦਾ ਔਨ ਰਿਕੁਆਇਰਮੈਂਟ, ਉਹ ਵੀ ਰੈਡੀ ਹੋ ਜਾਊਗਾ।
ਤੇ ਛੇ ਛੇ ਵੀ ਕਰ ਦੇ। ਵੱਧ ਤੋਂ ਵੱਧ ਕਿੰਨੇ ਫੁੱਟ ਕਰ ਸਕਦੇ ਆ ਤਿਆਰ ਆਪਾਂ?
ਵੱਧ ਤੋਂ ਵੱਧ ਤੁਹਾਡਾ ਟਰੈਕਟਰ ਖਿੱਚਣ ਵਾਲਾ ਚਾਹੀਦਾ, ਵੱਧ ਤੋਂ ਵੱਧ ਵਾਲਾ ਅਸੀਂ ਤਾਂ ਉੱਡੇ ਕਰਵਾ ਦਿਆਂਗੇ।
ਪੰਦਰਾਂ ਫੁੱਟ ਬਣਾ ਦਿਓ।
ਹਾਂ, ਤਾਂ ਤੁਹਾਡਾ ਟਰੈਕਟਰ ਖਿੱਚਣ ਵਾਲਾ ਪੰਦਰਾਂ ਵਾਲਾ ਚਾਹੀਦਾ, ਅਸੀਂ ਤਾਂ ਵੀਹ ਬਣਵਾ ਦਿਆਂਗੇ।
ਲਓ ਵੀ ਮਿੱਤਰੋ, ਵੀਹ ਫੁੱਟ ਤੱਕ ਵੀ ਬਣਾ ਦੇਣਗੇ ਬਾਈ ਰੂਟਾਵੇਟਰ।
ਹਾਂ, ਬਸ
ਤੇ ਬਾਈ ਇਹਦੇ ਗੱਲ ਕਰੀਏ, ਸਬਸਿਡੀ ਹੈਗੀ ਆ ਕੋਈ ਇਹਦੇ ਤੇ?
ਸਬਸਿਡੀ ਹੈਗੀ ਹੈ ਬਾਈ ਜੀ, ਸੱਤ ਫੁੱਟ ਤੇ ਅੱਠ ਫੁੱਟ ਦੇ ਜਿਹੜੇ ਰੋਟਾਵੇਟਰ ਹੈਗੇ ਆ, ਰਾਜਸਥਾਨ ਦੇ ਵਿੱਚ ਆਪਣੇ ਸਬਸਿਡੀ ਅਪਰੂਵਡ ਹੈਗੀ ਆ ਤੇ ਲਗਭਗ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਈਆ ਸਬਸਿਡੀ ਇਸ 'ਤੇ ਮਿਲਦੀ ਹੈ।
ਠੀਕ ਹੈ, ਇਹਨਾਂ ਤੇ।
ਹਾਂਜੀ।
ਠੀਕ ਆ ਮਿੱਤਰੋ, ਆਹ ਵਧੀਆ ਗੱਲ ਆ ਵੀ ਜਿਵੇਂ ਹੁਣ ਰਾਜਸਥਾਨ ਸਰਕਾਰ ਸਬਸਿਡੀ ਦੇ ਰਹੀ ਆ, ਜਿਹੜੇ ਇਹ ਵੀਡੀਓ ਰਾਜਸਥਾਨ 'ਚ ਦੇਖ ਰਹੇ ਆ ਉਹਨਾਂ ਵਾਸਤੇ ਵਧੀਆ ਚਾਲੀ ਪੰਤਾਲੀ ਹਜ਼ਾਰ ਦਾ ਫਾਇਦਾ। ਬਈ ਊਂ ਰੇਟ ਦੀ ਅੱਜ ਦੀ ਗੱਲ ਕਰੀਏ ਕਿੰਨੇ ਦਾ ਸੱਤ ਫੁੱਟਾ ਤੇ ਅੱਠ ਫੁੱਟਾ?
ਸੱਤ ਫੁੱਟਾ ਰੇਟ ਜਿਹੜਾ ਹੈਗਾ ਪਚਾਨਵੇਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ ਆਪਣੇ ਰੋਟਾਵੇਟਰ ਜਿਹੜੇ ਹੈਗੇ ਆ।
ਠੀਕ ਠੀਕ ਹੈ।
ਹਾਂਜੀ, ਔਰ ਅੱਠ ਫੁੱਟਾ ਜਿਹੜਾ ਹੈਗਾ ਇੱਕ ਲੱਖ ਰੁਪਈਆ ਤੋਂ ਸ਼ੁਰੂ ਹੋ ਜਾਂਦਾ ਹੈ।
ਵੀ ਰੇਟ ਦਾ ਵੀ ਬਾਈ ਤੂੰ ਤਾਂ ਵਾਹਵਾ ਫਰਕ ਕਰੀ ਬੈਠਾ, ਜਿਵੇਂ ਹੁਣ ਉਧਰ ਸਾਡੇ ਬਣਾ ਸਾਡੇ ਤਾਂ ਸਵਾ ਲੱਖ ਤੋਂ ਕੋਈ ਘੱਟ ਬੋਲਦਾ ਹੀ ਨਹੀਂ ਅੱਠ ਫੁੱਟਾ।
ਹਾਂਜੀ, ਬਿਲਕੁਲ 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 ਜੀ।
ਤੇ ਜੇ ਹੁਣ ਮੰਨ ਕੇ ਚੱਲੋ ਅੱਠ ਫੁੱਟਾ ਆਪਾਂ ਇੱਕ ਲੱਖ ਦਾ ਲਿਆ, ਉਹਦੇ ਤੇ ਵੀ ਚਾਲੀ ਪੰਤਾਲੀ ਹਜ਼ਾਰ ਸਬਸਿਡੀ,
ਹਾਂਜੀ, ਬਿਲਕੁਲ, ਚਾਲੀ ਹਜ਼ਾਰ ਰੁਪਈਆ ਸਬਸਿਡੀ ਮਿਲੂਗੀ ਤੁਹਾਨੂੰ, ਸੱਠ ਹਜ਼ਾਰ ਦਾ ਹੀ ਰੋਟਾਵੇਟਰ ਪਊਗਾ।
ਸੱਠ ਸੱਠ ਹਜ਼ਾਰ ਦਾ ਅੱਠ ਫੁੱਟਾ ਰੂਟਾਵੇਟਰ ਮਿਲ ਜੂ।
ਹਾਂਜੀ ਹਾਂਜੀ।
ਤੇ ਇਹਦਾ ਪ੍ਰੋਸੈਸ ਕਿੰਨਾ ਕਾ ਸਬਸਿਡੀ ਦਾ?
ਪ੍ਰੋਸੈਸ ਬਸ ਈ ਮਿੱਤਰ ਕੋਲੇ ਜਾ ਕੇ ਤੁਸੀਂ ਫਾਰਮ ਭਰਨੇ ਆ ਤੇ ਬਸ ਉਹ ਤੋਂ ਬਾਅਦ ਅਪਲਾਈ ਕਰਕੇ ਗ੍ਰਾਮ ਸੇਵਕ ਦਾ ਤੁਹਾਡੇ ਕੋਲ ਮੈਸੇਜ ਆ ਜਾਊਗਾ ਕਿ ਤੁਹਾਡਾ ਅਪਰੂਵਡ ਹੈਗਾ।
ਠੀਕ ਹੈ,
ਉਹ ਤੋਂ ਬਾਅਦ ਤੁਸੀਂ ਰੋਟਾਵੇਟਰ ਲਿਆਓ, ਬਿੱਲ ਲਿਆਓ, ਅਪਲਾਈ ਕਰਨਾ ਹੈ।
ਵੀ ਬਾਹਲਾ ਝੰਜਟ ਹੈ ਨਹੀਂ।
ਬਾਹਲਾ ਝੰਜਟ ਹੈ ਨੀਗਾ, ਅੱਜ ਕੱਲ੍ਹ ਔਨਲਾਈਨ ਹੋ ਗਏ।
ਠੀਕ ਆ ਮਿੱਤਰੋ, ਆ ਰੂਟਾਵੇਟਰ ਸੱਤ ਫੁੱਟਾ, ਸੱਤ ਕਿੰਨੇ ਦਾ ਦੱਸਿਆ ਸੀ?
ਸੱਤ ਪਚਾਨਵੇਂ ਹਜ਼ਾਰ ਦਾ ਜੀ।
ਸੱਤ ਪਚਾਨਵੇਂ ਹਜ਼ਾਰ ਦਾ, ਚਾਲੀ ਹਜ਼ਾਰ ਹੀ ਉਹਦੇ ਤੇ ਸਬਸਿਡੀ ਆ। ਤੇ ਅੱਠ ਫੁੱਟਾ ਹੈਗਾ ਲੱਖ ਰੁਪਈਏ ਦਾ, ਚਾਲੀ ਹਜ਼ਾਰ ਹੀ ਉਹਦੇ ਤੇ ਆ। ਸੱਠ ਹਜ਼ਾਰ ਦਾ ਇੱਕ ਮਿਲ ਜੂ ਤੁਹਾਨੂੰ, ਇੱਕ ਪਚਵੰਜਾ ਹਜ਼ਾਰ ਦਾ ਮਿਲ ਜੂਗਾ। ਤੇ ਅੱਗੇ ਖੜੀਆਂ ਤਵੀਆਂ ਬਣਾਈਆਂ ਬਹੁਤ ਸੋਹਣੀਆਂ ਯਾਰ ਬਈ, ਆਪਣੇ ਜਿਹੜਾ ਆਪਾਂ ਗੱਲ ਕਰ ਰਹੇ ਰੰਗ ਤੋਂ ਹੀ ਪਛਾਣ ਆ ਹਨਾ ਨੈਸ਼ਨਲ ਦੀ ਤਾਂ।
ਬਿਲਕੁਲ ਬਿਲਕੁਲ ਬਿਲਕੁਲ, ਸੰਤਰੀ ਰੰਗ ਦੀ ਪਛਾਣ ਹੈ ਜੀ, ਔਰੇਂਜ। ਇਹ ਅਠਾਰਾਂ ਦਾ ਸੈੱਟ ਹੈ ਤਵੀਆਂ ਦਾ।
ਠੀਕ ਹੈ,
ਇਹ ਵੀ ਹਾਂ ਸਪੈਸ਼ਲ ਆਏ ਸਮਝ ਲਓ, ਇਹਦੇ ਵਿੱਚ ਨਾ ਦੋ ਤਿੰਨ ਚੀਜ਼ਾਂ ਸਪੈਸ਼ਲ ਆ।
ਕੱਟ ਵਾਲੇ ਤਵੇ ਲੱਗੇ ਹਨਾ।
ਉਵੇਂ ਤਾਂ ਤਵੀਆਂ ਤੁਹਾਨੂੰ ਸਾਰੇ ਕਿਤੇ ਮਿਲ ਜਾਣਗੀਆਂ ਦੇਖਣ 'ਚ, ਕਿਤੇ ਮਰਜ਼ੀ ਦੇਖ ਲਓ, ਤਵੀਆਂ ਤੁਹਾਨੂੰ ਦਿਖ ਜਾਣਗੀਆਂ, ਪਰ ਕੁਝ ਚੀਜ਼ਾਂ ਥੋੜ੍ਹੀਆਂ ਜਿਹੀਆਂ ਐਕਸਟਰਾ ਲਾਈਆਂ ਵੀ ਹੈ, ਉਹ ਤੁਹਾਨੂੰ ਦਿਖਾਉਣੇ ਆ ਇਹਦੀ ਡਿਟੇਲ।
ਠੀਕ ਹੈ, ਜਿਵੇਂ ਹੁਣ ਆਪਾਂ ਇੱਕ ਗੱਲ ਨੋਟ ਕਰੀਏ, ਜਿਵੇਂ ਆ ਲੋਡਰ ਵਾਲੀ ਪਿੰਨ ਲੱਗੀ ਆ ਹਨਾ।
ਹਾਂ, ਇੱਕ ਤਾਂ ਜਿਵੇਂ ਆ ਲੋਡਰ ਵਾਲੀ ਪਿੰਨ ਹੋ ਗਈ, ਇੱਕ ਤਾਂ ਥੋੜ੍ਹੀ ਸਪੈਸ਼ਲ ਆ ਹੋ ਗਈ ਜੀ, ਠੀਕ ਹੈ।
ਠੀਕ ਹੈ,
ਅਗਲੇ ਪਾਸੇ ਵੀ ਹੁੱਕ ਦੇ ਕੋਲੇ ਵੀ ਲੋਡਰ ਵਾਲੀ ਪਿੰਨ ਪਾਈ ਵੀ ਹੈਗੀ ਹੈ, ਠੀਕ ਹੈ।
ਠੀਕ ਹੈ ਜੀ।
ਹੁਣ ਇਹ ਤਵੀਆਂ ਜੇ ਮੰਨ ਲਓ ਸਿੰਪਲ ਜਿਵੇਂ ਨਾਰਮਲ ਤਵੀਆਂ ਹੈ, ਕੱਲ੍ਹ ਨੂੰ ਮੰਨ ਲਓ ਕਿਸੇ ਭਰਾ ਨੇ ਕਹਿ ਤਾ, ਮੰਨ ਲਓ ਤੁਸੀਂ ਲੈ ਕੇ ਗਏ ਹੋ ਤਾਂ ਤੁਸੀਂ ਕਹਿ ਤਾ ਕਿ ਯਾਰ ਮੈਂ ਤਾਂ ਹਾਈਡ੍ਰੋਲਿਕ ਚਲਾਉਣੀ ਹੈ, ਟਰੈਕਟਰ ਵੀ ਹੈਗਾ ਮੇਰੇ ਕੋਲ ਵਧੀਆ, ਅਤੇ ਮੈਂ ਤਾਂ ਹਾਈਡ੍ਰੋਲਿਕ ਕਰਨੀ ਹੈ ਇਹਨੂੰ, ਤਾਂ ਇਹਦੇ 'ਚ ਹੀ ਆਪਾਂ ਆਪਸ਼ਨ ਦੇਤਾ, ਇੱਥੇ ਸੈਂਟਰ ਦੇ ਵਿੱਚ ਜੈਕ ਲੱਗ ਜੂਗਾ,
ਹੂੰ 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 ਠੀਕ ਹੈ, ਸਿੱਧਾ ਬਸ ਲਿਆ ਕੇ ਜੈਕ ਪਾਉਣਾ।
ਬਸ ਲਿਜਾ ਕੇ ਦਸ ਹਜ਼ਾਰ ਦਾ ਜੈਕ ਹੈਗਾ, ਕਦੋਂ ਮਰਜ਼ੀ ਲੈ ਜਾਓ, ਲਿਜਾ ਕੇ ਇਹਦੇ ਵਿੱਚ ਫਿੱਟ ਕਰਨਾ ਹੈ।
ਠੀਕ ਹੈ,
ਇਹ ਤੁਹਾਡੀਆਂ ਆਹੀ ਤਵੀਆਂ ਹਾਈਡ੍ਰੋਲਿਕ ਬਣ ਗਈਆਂ।
ਵੀ ਜੇ ਹੁਣ ਅੱਜ ਆਪਾਂ ਕੋਈ ਇਹਦੇ ਤੇ ਚੰਗੇ ਰੁਪਈਏ ਹੀ ਲੱਗਦੇ ਆ ਤਵੀਆਂ ਦੇ ਤਾਂ, ਤੇ ਆਪਾਂ ਵੀ ਲੈ ਗਏ ਤੇ ਉਦੋਂ ਬਾਅਦ ਆਏ ਨੀ ਵੀ ਆਪਾਂ ਨੂੰ ਸੈੱਟ ਬਦਲਣਾ ਨਹੀਂ ਪੈਣਾ।
ਹਾਂ ਬਿਲਕੁਲ, ਬਦਲਣਾ ਨਹੀਂ ਪੈਂਦਾ ਗਾ, ਆਹੀ ਹਾਈਡ੍ਰੋਲਿਕ ਹੋ ਜਾਊਗਾ। ਇਹਦੇ 'ਚ ਆਪਸ਼ਨ ਦੇ ਰੱਖੀ ਆ, ਬਸ ਸਿੱਧਾ ਜਾ ਕੇ ਤੁਸੀਂ ਜੈਕ ਹੀ ਪਾਉਣਾ ਇਹਦੇ ਵਿੱਚ। ਜੇ ਜੈਕ ਨਹੀਂ ਪਾਉਣਾ ਤਾਂ ਬਸ ਸਿੱਧਾ ਕਿੱਲੀ ਵਾਲਾ ਸਿਸਟਮ ਤਾਂ ਹੈਗਾ ਹੀ ਹੈ, ਸਿੱਧੀਆਂ ਚੱਲੀ ਜਾਂਦੀਆਂ ਹੀ ਹੈ।
ਠੀਕ ਹੈ, ਹਾਂ ਉਹ ਤਾਂ ਹੈਗਾ ਹੀ ਆ।
ਠੀਕ। ਇੱਕ ਜਿਵੇਂ ਹੁਣ ਆਪਾਂ ਕੀ ਦੇਖਦੇ ਹਾਂ ਤਵੀਆਂ ਤੋਂ ਰੱਸੀ ਜੀ ਵਾਲਾ ਜੁਗਾੜ, ਇਹਦੇ ਵੀ ਲਾ ਦਿਆਂਗੇ ਆਪਾਂ ਜੇ ਲਵਾ।
ਇਹ ਦੋਨੇ ਸਿਸਟਮ ਹੋ ਗਏ। ਰੱਸੀ ਵਾਲਾ ਲੱਗ ਜਾਂਦਾ ਹੈਗਾ ਜੁਗਾੜ, ਪਰ ਰੱਸੀ ਵਾਲਾ ਅੱਜ ਕੱਲ੍ਹ ਘੱਟ ਕਾਮਯਾਬ ਰਹਿੰਦਾ। ਆਹ ਜਿਹੜਾ ਚੀਜ਼ ਹੈਗੀ, ਇਹ ਸਦਾਬਹਾਰ ਚੀਜ਼ ਰਹਿੰਦੀ ਹੈ ਕਿੱਲੀ ਵਾਲੀ।
ਹਾਂ, ਇਹਦਾ ਸ਼ੁਰੂ ਤੋਂ ਚੱਲਦੇ ਹੀ ਆਉਂਦੇ ਹਨਾ।
ਹਾਂ, ਇਹ ਜਿਹੜੀ ਸਦਾਬਹਾਰ ਚੀਜ਼ ਹੈਗੀ ਆ, ਫਿਰ ਉਹ ਲਾਈਫ ਟਾਈਮ ਹੀ ਚੱਲਦੀ ਹੁੰਦੀ ਹੈ।
ਠੀਕ ਹੈ। ਤੇ ਇੱਕ ਮੈਂ ਕੈਮਰਾਮੈਨ ਨੂੰ ਕਹੂੰ ਆਹ ਚੀਜ਼ਾਂ ਦੇਖਣ ਵਾਲੀਆਂ ਬਈ, ਜਿਵੇਂ ਹੁਣ ਆਪਾਂ ਗਰੀਸ ਕਰਦੇ ਆਂ, ਐਵੇਂ ਥੱਲੇ ਅਗਲਾ ਗਰੀਸ ਗੰਨ ਜੀ ਵਾੜੀ ਜਾਂਦਾ ਉੱਤੋਂ ਹਨਾ ਲਾਵੇ।
ਹਾਂ, ਤੇ ਗਰੀਸ ਵਾਸਤੇ ਉੱਤੇ ਸਪੈਸ਼ਲ ਪੈਪਾਂ ਲੱਗੀਆਂ, ਗਰੀਸ ਉੱਤੋਂ ਹੀ ਗਰੀਸ ਹੋ ਜਾਊਗਾ।
ਤੇ ਇਹਦਾ ਟਾਇਰ ਹਿੱਸਾ ਬਾਈ?
ਟਾਇਰ ਹਿੱਸਾ ਵੀ ਵਿੱਚ ਨਾਲ ਦੇਵਾਂਗੇ ਤੁਹਾਨੂੰ, ਹਵਾ ਵਾਲਾ ਵਧੀਆ ਟਾਇਰ ਹਿੱਸਾ ਦੇਵਾਂਗੇ।
ਠੀਕ ਹੈ।
ਹਾਂਜੀ।
ਤੇ ਮਿੱਤਰੋ ਆਹ ਵੇਖੋ ਤੁਸੀਂ, ਫਿਨਿਸ਼ਿੰਗ ਦਿੱਤੀ ਰੰਗ ਦੀ ਤੇ ਉੱਤੇ ਨਾਮ ਵਗੈਰਾ ਦੀ, ਪੂਰਾ ਐ ਸ਼ੌਂਕ ਨਾਲ ਬਣਾਇਆ ਹੋਇਆ। ਬਈ ਕਿੰਨੇ ਐਚ ਪੀ ਦਾ ਟਰੈਕਟਰ ਖਿੱਚ ਸਕਦਾ ਇਹਨੂੰ?
ਇਹਨੂੰ ਸੱਠ ਐਚ ਪੀ ਦਾ ਟਰੈਕਟਰ ਖਿੱਚ ਦੂਗਾ।
ਸੱਠ ਐਚ ਪੀ ਦਾ।
ਹਾਂ, ਸੱਠ ਹਾਰਸ ਪਾਵਰ ਦਾ ਟਰੈਕਟਰ ਇਸ ਤਵੀਆਂ 'ਤੇ ਚੱਲ ਜੂਗਾ।
ਠੀਕ ਹੈ।
ਹੂੰ।
ਤੇ ਡੀਜ਼ਲ ਖਰਚਾ ਅੱਗੇ ਜਿਵੇਂ ਆਪਾਂ ਤੋਤਿਆਂ ਦੀ ਗੱਲ ਕੀਤੀ।
ਡੀਜ਼ਲ ਖਰਚਾ ਬਿਲਕੁਲ, ਹਾਂ, ਇਹਦਾ ਵੀ ਘੱਟ ਹੈਗਾ ਡੀਜ਼ਲ ਖਰਚਾ, ਘੱਟ ਜ਼ੋਰ ਲੱਗਦਾ ਹੈਗਾ।
ਠੀਕ। ਤੇ ਇੱਕ ਮੇਰਾ ਇਹ ਸਵਾਲ ਸੀ, ਜਿਵੇਂ ਹੁਣ ਤਵੇ ਅਗਲੇ ਕੱਟ ਵਾਲੇ ਪਾਏ ਆ, ਜੇ ਅਗਲੇ ਨੇ ਪਲੇਨ ਪਵਾਉਣੇ ਆ ਕੋਈ ਐਕਸਟਰਾ ਖਰਚਾ?
ਪਲੇਨ ਪਵਾ ਲਓ, ਨਹੀਂ ਕੋਈ ਐਕਸਟਰਾ ਖਰਚਾ ਨਹੀਂ ਗਾ, ਸੇਮ ਰੇਟ ਦੇ ਗਏ ਆ। ਉਹੀ ਪਲੇਨ ਦਾ ਰੇਟ ਹੈ, ਉਹੀ ਕੱਟ ਵਾਲੇ ਦਾ। ਕੱਟ ਵਾਲੇ ਤਾਂ ਪਾ ਕੇ ਦਿੰਦੇ ਆ, ਥੋੜ੍ਹੇ ਜਿਹੇ ਕੀ ਹੈ ਨਾ ਵੱਧ ਲੱਗਦੇ ਆ।
ਠੀਕ ਆ।
ਜਿਵੇਂ ਆਪਣੇ ਝੋਨੇ ਵਾਲੇ ਬਾਣ ਹੈ, ਤਾਂ ਉਹਦੇ 'ਚ ਖਾਂਚੇ ਜਿਹੜੇ ਮਾਰੇ ਵੀ ਹੈ ਨਾ, ਖਾਂਚੇ ਜੇ ਪਹਿਲਾਂ ਫਸ ਜਾਂਦੇ ਆ।
ਹੂੰ ਹੂੰ। ਉਹ ਕਰਚੇ ਵੱਡੇ ਆਂਦੇ ਆ।
ਤਾਂ ਇਹ ਹਾਂ, ਕਰਚੇ ਵੱਡੇ ਦੇ ਥੋੜ੍ਹੇ ਵੱਧ ਲੱਗਦੇ ਆ।
ਠੀਕ ਹੈ।
ਪਲੇਨ ਦਾ ਥੋੜ੍ਹਾ ਜਿਹਾ ਕੀ ਹੈ, ਸਲਿੱਪ ਦਾ ਰਹਿੰਦਾ ਕਿ ਸਲਿੱਪ ਨਾ ਹੋ ਜਾਏ, ਸਲਿੱਪ ਦੇ ਰਹਿੰਦੇ।
ਹੂੰ ਹੂੰ।
ਇਹ ਖਾਂਚੇ ਵਾਲੇ ਥੋੜ੍ਹੇ ਜਿਹੇ ਵੱਧ ਚੱਲਦੇ ਆ।
ਠੀਕ ਹੈ ਜੀ। ਮਿੱਤਰੋ ਬਹੁਤ ਸੋਹਣਾ ਸੈੱਟ ਬਣਿਆ। ਤੇ ਬਈ ਇਹਦੀ ਰੇਟ ਦੀ ਗੱਲ ਕਰੀਏ, ਇਹਦਾ ਕਿੰਨਾ?
ਰੇਟ ਇਹਦਾ ਬਾਈ ਜੀ ਤੁਹਾਨੂੰ ਅੱਜ ਦਾ ਰੇਟ ਜੇ ਦੱਸੀਏ ਤਾਂ ਪਚਾਨਵੇਂ ਹਜ਼ਾਰ ਦਾ ਰੇਟ ਹੈਗਾ ਜੀ ਅੱਜ ਦਾ,
ਟਾਇਰ ਹਿੱਸਾ ਲਾ ਕੇ, ਜੈਕ ਤੋਂ ਬਗੈਰ।
ਟਾਇਰ ਹਿੱਸਾ ਲਾ ਕੇ, ਜੈਕ ਤੋਂ ਬਗੈਰ।
ਤੇ ਜੇ ਜੈਕ ਸਮੇਤ ਲੈਣੀਆਂ?
ਜੈਕ ਦਾ ਦਸ ਹਜ਼ਾਰ ਰੁਪਏ ਐਕਸਟਰਾ ਲੱਗਦਾ ਜੀ ਇਹਦਾ।
ਵੀ ਇੱਕ ਪੰਜ ਦੀਆਂ। ਤੇ ਕੋਈ ਸਬਸਿਡੀ ਇਹਦੇ ਤੇ?
ਸਬਸਿਡੀ ਇਸ 'ਤੇ ਲਗਭਗ ਕੋਈ ਵੀਹ ਪੱਚੀ ਹਜ਼ਾਰ ਰੁਪਏ ਸਬਸਿਡੀ ਮਿਲਦੀ।
ਤਵੀਆਂ ਤੇ ਵੀ ਸਬਸਿਡੀ ਦੇਵੋਗੇ?
ਤਵੀਆਂ 'ਤੇ ਵੀ ਸਬਸਿਡੀ, ਰਾਜਸਥਾਨ ਗੌਰਮੈਂਟ ਸਬਸਿਡੀ ਦੇਈ ਜਾਂਦੀ ਹੈ ਸਾਰਿਆਂ 'ਤੇ, ਆਪਣੇ ਸਾਰੇ ਸੰਦਾਂ 'ਤੇ ਹੀ ਸਬਸਿਡੀ ਦਿੰਦੀ ਹੈ।
ਬਈ ਯਾਰ ਇੱਕ ਸਵਾਲ।
ਚਾਹੇ ਜਿੰਦਰੀ ਲਾਉਂਗੇ ਨਾ ਦਸ ਹਜ਼ਾਰ ਰੁਪਈਆਂ ਦੀ, ਉਸ 'ਤੇ ਵੀ ਸਬਸਿਡੀ ਮਿਲਦੀ ਹੈ।
ਠੀਕ ਹੈ। ਵੀ ਆਪਣੇ
ਕਲਟੀਵੇਟਰ ਲਾਉਂਗੇ ਪੱਚੀ ਵੀਹ ਪੱਚੀ ਹਜ਼ਾਰ ਦੇ, ਉਸ 'ਤੇ ਵੀ ਦਸ ਹਜ਼ਾਰ ਰੁਪਏ ਸਬਸਿਡੀ ਮਿਲ ਜੂਗੀ ਤੁਹਾਨੂੰ।
ਹਾਂ
ਐਂ ਸਮਝ ਰਾਜਸਥਾਨ ਬੰਦਾ ਹੋਵੇ।
ਵੀ ਰਾਜਸਥਾਨ ਦਾ ਬੰਦਾ ਹੋਵੇ। ਠੀਕ ਹੈ। ਤੇ ਜੇ ਬਈ ਪੰਜਾਬ ਦੇ ਬੰਦੇ ਨੇ ਲੈਣੀ ਹੋਵੇ, ਉਹਦੇ ਵਾਸਤੇ ਕੀ ਹੱਲ?
ਪੰਜਾਬ ਦੇ ਵਿੱਚ ਹਜੇ ਨਹੀਂ ਮਿਲ ਰਿਹਾ ਹੈਗਾ, ਪੰਜਾਬ 'ਤੇ ਇਹਨਾਂ 'ਚ ਅਪਲਾਈ ਹੈ ਨਹੀਂ ਜੀ। ਪੰਜਾਬ 'ਚ ਸਬਸਿਡੀ ਵੀ ਵੈਸੇ ਤਵੀਆਂ 'ਤੇ ਨਹੀਂ ਚੱਲਦੀ ਜੀ।
ਤੇ ਜਿਵੇਂ ਕੋਈ ਨਹੀਂ, ਜਿਵੇਂ ਹੁਣ ਮੰਨ ਕੇ ਚਲੋ ਕੋਈ ਬੰਦਾ ਪੰਜਾਬ ਦਾ, ਜੇ ਉਹਨੇ ਰਾਜਸਥਾਨ ਦੇ ਇੱਥੇ ਆਪਣੇ ਤੋਂ ਸੰਦ ਲੈ ਗਿਆ, ਕੋਈ ਉਹਦੇ ਕੋਈ ਜਾਣਕਾਰ ਆ।
ਤਾਂ ਉਹ ਫਿਰ ਕੋਈ ਜਾਣਕਾਰ, ਕੋਈ ਰਿਸ਼ਤੇਦਾਰ ਬਥੇਰੇ ਹੁੰਦੇ ਆ, ਤਾਂ ਉਹਨਾਂ ਦੇ ਨਾਮ ਅਪਲਾਈ ਕਰਵਾ ਕੇ ਉਹਨਾਂ ਦੇ ਨਾਮ ਮਿਲ ਜੂਗਾ।
ਠੀਕ ਹੈ। ਠੀਕ ਹੈ। ਵੀ ਸੰਦਾਂ ਦੇ ਆਪਣੇ ਹਰੇਕ ਤੇ ਹੀ ਸਬਸਿਡੀ ਮਿਲ।
ਹਾਂ ਹਾਂ, ਸਾਰੇ ਸੰਦਾਂ 'ਤੇ ਹੀ ਸਬਸਿਡੀ ਹੈਗੀ ਹੈ।
ਇਹਨਾਂ ਦੇ ਵੀਹ ਹਜ਼ਾਰ ਕਿ ਪੱਚੀ ਹਜ਼ਾਰ?
ਬਸ ਵੀਹ ਪੱਚੀ ਹਜ਼ਾਰ ਰੁਪਈਆ,
ਤਵੀਆਂ ਤੇ ਵੀਹ ਪੱਚੀ ਹਜ਼ਾਰ ਆ ਮਿੱਤਰੋ ਸਬਸਿਡੀ, ਤੇ ਆ ਰੂਟਾਵੇਟਰ ਤੇ ਚਾਲੀ ਹਜ਼ਾਰ ਆ। ਤੇ ਤੋਤਿਆਂ ਦੀ ਕਿੰਨੀ ਆ ਬਾਈ?
ਬਸ ਵੀਹ ਕੁ ਹਜ਼ਾਰ ਰੁਪਈਆ ਮੰਨ ਕੇ ਚੱਲੋ ਐਵਰੇਜ।
ਜੇ ਉਹ ਚਾਲੀ ਹਜ਼ਾਰ ਦੇ ਤਾਂ ਵੀਹ ਹਜ਼ਾਰ ਦੇ ਦੇਵੋਗੇ?
ਹਾਂ, ਬਸ ਵੀਹ ਕੁ ਹਜ਼ਾਰ ਦੀ ਸਬਸਿਡੀ।
ਮੁੱਕਰਨਾ ਨਹੀਂਗਾ,
ਹਾਂ ਬਿਲਕੁਲ ਸਬਸਿਡੀ ਮਿਲਦੀ ਹੈ, ਸਬਸਿਡੀ ਤੁਹਾਡੇ ਖਾਤੇ 'ਚ ਹੀ ਆਉਣੀ ਹੈ ਗ੍ਰਾਹਕ ਦੇ, ਸਾਡੇ ਕੋਲ ਨਹੀਂ ਆਉਣੀ ਗੀ।
ਤੁਹਾਡੇ ਕੋਲ ਨਹੀਂ ਆਉਣੀ, ਸਿੱਧਾ ਬਸ ਅਗਲਾ।
ਜਿਹੜਾ ਬੰਦੇ ਦੇ ਨਾਮ ਬਿੱਲ ਭਰਿਆ ਜਾਊਗਾ ਫਾਰਮ, ਉਸੇ ਬੰਦੇ ਦੇ ਖਾਤੇ ਦੇ ਵਿੱਚ ਹੀ ਆਊ।
ਠੀਕ ਹੈ। ਵੀ ਤੁਹਾਡਾ ਬਸ ਜਿਵੇਂ ਹੁਣ ਆਪਾਂ ਜਾਲ।
ਸਾਡਾ ਇਹਦੇ 'ਚ ਬਿੱਲ ਲੱਗੂਗਾ ਪੱਕਾ, ਜਿਹੜਾ ਕਿ ਅਪਰੂਵਡ ਹੋਊਗਾ, ਉਹ ਬਿੱਲ ਸਾਡਾ ਲੱਗੂਗਾ, ਉਹ ਦੇਵਾਂਗੇ ਅਸੀਂ।
ਠੀਕ ਹੈ।
ਜਿਹੜੇ ਕੋਈ ਡਾਕੂਮੈਂਟ ਹੋਰ ਹੈਗੇ ਆ, ਉਹ ਨਾਲ ਦੇਵਾਂਗੇ ਅਸੀਂ।
ਠੀਕ ਠੀਕ ਹੈ।
ਹੂੰ।
ਮਿੱਤਰੋ, ਤੁਸੀਂ ਦੇਖ ਸਕਦੇ ਹੋਗੇ ਆਹ ਕਲਟੀਵੇਟਰ ਇੱਥੇ ਬਣੀ ਜਾਂਦੇ ਹੈਗੇ। ਬਾਈ, ਜਿਵੇਂ ਆਪਾਂ ਅੱਗੇ ਪਹਿਲਾਂ ਆਏ ਸੀ ਵੀ ਚੀਜ਼ਾਂ ਬਣੀਆਂ ਪਈਆਂ, ਹੁਣ ਸੀਜ਼ਨ ਕਰਕੇ ਚੀਜ਼ਾਂ ਨਾਲ ਦੀ ਨਾਲ ਜਾਈ ਜਾਂਦੀਆਂ ਹਨਾ?
ਨਾਲ ਦੀ ਨਾਲ ਜਾਈ ਜਾਂਦੀਆਂ। ਹੁਣ ਕੀ ਹੈ, ਬਸ ਸ਼ੋਰਟੇਜ ਆਈ ਪਈ ਹੈ ਸਮਾਨ ਦੀ, ਪਰ ਜਿਹੜੀ ਚੀਜ਼ ਨਾਲ ਦੀ ਨਾਲ ਤਿਆਰ ਹੋਈ ਜਾਂਦੀ ਹੈ, ਉਹ ਨਾਲ ਦੀ ਨਾਲ ਜਾਈ ਜਾਂਦੀ ਹੈ ਜੀ।
ਠੀਕ ਹੈ, ਠੀਕ ਆ, ਠੀਕ ਆ। ਤੇ ਚਲੋ ਮਿੱਤਰੋ, ਕਰਦੇ ਆ ਵੀਡੀਓ ਨੂੰ ਐਂਡ ਜੀ, ਤੇ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਤੇ ਬਾਕੀ ਆਪਾਂ ਵਿੱਚ ਕਾਰਡ ਪਾ ਰੱਖਿਆ ਬਾਈ ਦਾ, ਕੋਈ ਵੀ ਤੁਸੀਂ ਸੰਦ ਲੈਣਾ ਤੇ ਬਾਈ ਨਾਲ ਕੰਟੈਕਟ ਕਰ ਲਿਓ। ਧੰਨਵਾਦ ਜੀ।